ਪੰਜਾਬ ਦੇ ਸਿਰ ਤੇ ਚੜ੍ਹੇ ਕਰਜ਼ੇ ਦਾ ਬੋਝ ਵੱਧਦਾ ਜਾ ਰਿਹਾ। ਮੁਫਤ ਵਾਲੀਆਂ ਸਹੂਲਤਾਂ ਨੂੰ ਲੈ ਕੇ ਪੰਜਾਬ ਦੀਆਂ ਸੁਹਿਰਦ ਧਿਰਾਂ ਫਿਕਰਮੰਦ ਵੀ ਨੇ, ਪਰ ਰਾਜਨੀਤਿਕ ਧਿਰਾਂ ਉਹਦੇ ਵਿੱਚ ਮੋੜਾ ਨਹੀਂ ਕੱਟ ਸਕਦੀਆਂ, ਕਿਉਂਕਿ ਉਹਨਾਂ ਨੂੰ ਵੋਟ ਖੁੱਸਦਾ ਨਜ਼ਰ ਆਉਣ ਲੱਗ ਜਾਂਦਾ ਹੈ, ਵੋਟ ਤਿਲਕਦਾ ਨਜ਼ਰ ਆਉਣ ਲੱਗ ਜਾਂਦਾ ਹੈ। ਇਸ ਲਈ ਕਹਿੰਦੇ ਕਿ ਉਹ ਇਹਨਾਂ 'ਚ ਵਾਧਾ ਤਾਂ ਕਰ ਸਕਦੀਆਂ, ਉਹਦੇ ਨਾਲ ਪੰਜਾਬ ਕਰਜ਼ਦਾਰ ਹੁੰਦਾ ਹੋ ਜਵੇ, ਪੰਜਾਬ ਦੇ ਸਿਰ ਤੇ ਬੋਝ ਵੱਧਦਾ ਵੱਧ ਜਵੇ, ਪੰਜਾਬ ਆਰਥਿਕ ਤੌਰ ਤੇ ਡੁੱਬਦਾ ਡੁੱਬ ਜਵੇ, ਪਰ ਅਗਲਿਆਂ ਦੀ ਕੁਰਸੀ ਜਮੀ ਰਹਿਣੀ ਚਾਹੀਦੀ ਹੈ। ਸੋ ਪ੍ਰਕਿਰਿਆਵਾਂ ਪਿਛਲੀਆਂ ਸਰਕਾਰਾਂ ਤੋਂ ਚੱਲੀਆਂ ਆਉਂਦੀਆਂ, ਹੁਣ ਤੱਕ ਵੀ ਬਰਕਰਾਰ ਨੇ। ਕੇਂਦਰ ਰੌਲਾ ਪਾਉਂਦਾ ਕਿ ਜੀ ਤੁਸੀਂ ਮੁਫਤ ਸਕੀਮਾਂ ਚਲਾ ਲਈਆਂ, ਆਪਣੀਆਂ ਫੋਟੋਆਂ ਲਾ ਲਈਆਂ, ਕਿਉਂਕਿ ਉਹ ਆਪਣੀਆਂ ਫੋਟੋਆਂ ਲਾਉਣਾ ਚਾਹੁੰਦਾ, ਉਹ ਕੇਂਦਰ ਆਪਣੀਆਂ ਯੋਜਨਾਵਾਂ ਤਹਿਤ ਆਪਣਾ ਪ੍ਰਚਾਰ ਕਰਨਾ ਚਾਹੁੰਦਾ। ਇੱਕ ਵੱਖਰਾ ਪਹਿਲੂ ਹੈ। 700 ਕਰੋੜ ਦਾ ਕਰਜ਼ਾ ਪੰਜਾਬ ਸਰਕਾਰ ਨੇ ਫਿਰ ਚੱਕ ਲਿਆ। ਆਪਾਂ ਪਹਿਲਾਂ ਵੀ ਗੱਲ ਕਰਦੇ ਰਹੇ ਹਾਂ ਕਿ ਹਰ ਮਹੀਨੇ ਔਸਤਨ 4200 4300 ਕਰੋੜ ਦਾ, 4000 ਕਰੋੜ ਤੋਂ ਉੱਪਰ ਦਾ ਕਰਜ਼ਾ ਪੰਜਾਬ ਦੀ ਸਰਕਾਰ ਚੁੱਕ ਰਹੀ ਹੈ, ਕਿਉਂਕਿ ਕਰਜ਼ਾ ਇੰਨਾ ਚੁੱਕਿਆ, ਉਹਦਾ ਵਿਆਜ 'ਚ ਵੀ ਕਾਫੀ ਕੁਝ ਦੇਣਾ ਪੈਂਦਾ ਹੈ, ਤਨਖਾਹਾਂ ਭੱਤੇ ਬਹੁਤ ਜ਼ਿਆਦਾ ਨੇ ਤੇ ਮੁਫਤ ਵਾਲੀਆਂ ਸਹੂਲਤਾਂ, ਬਿਜਲੀ ਤੇ ਮੁਫਤ ਬੱਸ ਸਫ਼ਰ, ਕਹਿੰਦੇ ਇਹ ਦੋ ਤਾਂ ਸਰਕਾਰ ਲਈ ਗਲੇ ਦੀ ਹੱਡੀ ਬਣ ਗਈਆਂ, ਪਰ ਦੋਵਾਂ 'ਚੋਂ ਸਰਕਾਰ ਪਿੱਛਾ ਨਹੀਂ ਜਾਣਾ ਚਾਹੁੰਦੀ। ਮੁਫਤ ਬਿਜਲੀ ਵਾਲੀ ਪਿੱਛੇ ਲੈ ਕੇ ਵੀ ਉਹਨਾਂ ਨੂੰ ਵੋਟਾਂ ਖਿੱਚਦੀਆਂ ਨਜ਼ਰ ਆਉਂਦੀਆਂ ਨੇ ਤੇ ਬੀਬੀਆਂ ਵਾਲੀ ਸਹੂਲਤ ਵਾਪਸ ਲੈ ਕੇ ਵੀ। ਜਦੋਂ ਕਿ ਪ੍ਰਾਈਵੇਟ ਟਰਾਂਸਪੋਰਟਰਾਂ ਨੇ ਇਸ ਨੂੰ ਮੁੱਦਾ ਬਣਾਉਣਾ ਸ਼ੁਰੂ ਕੀਤਾ, ਧਰਨੇ ਮੁਜ਼ਾਹਰੇ ਤੱਕ ਸ਼ੁਰੂ ਕੀਤੇ, ਸਰਕਾਰ ਨਾਲ ਰਾਬਤਾ ਸ਼ੁਰੂ ਕੀਤਾ ਕਿ ਵੀ ਸਾਡਾ ਕੀ ਕਸੂਰ ਹੈ, ਅਸੀਂ ਟੈਕਸ ਪੇ ਕਰਦੇ ਹਾਂ, ਸਾਰਾ ਕੁਝ ਕਰਦੇ ਹਾਂ, ਸਾਡੇ 'ਚ ਬੀਬੀਆਂ ਨਹੀਂ ਚੜ੍ਹਦੀਆਂ, ਬੀਬੀਆਂ ਨਾਲ ਆਏ ਉਹਨਾਂ ਦੇ ਘਰ ਦੇ ਜੀਅ ਨਹੀਂ ਚੜ੍ਹਦੇ, ਫਿਰ ਸਾਡੀ ਬੱਸਾਂ 'ਚ ਕੌਣ ਚੜ੍ਹਦਾ? ਸੋ ਇਸ ਲਈ ਪ੍ਰਾਈਵੇਟ ਟਰਾਂਸਪੋਰਟ ਵਾਲੇ ਖਾਸੇ ਕਹਿੰਦੇ ਔਖੇ ਭਾਰੇ ਹੋ ਰਹੇ ਨੇ। ਦੂਏ ਪਾਸੇ ਹਰ ਰੋਜ਼ 3.75 ਲੱਖ ਬੀਬੀਆਂ ਪੰਜਾਬ ਦੀਆਂ ਸਰਕਾਰੀ ਬੱਸਾਂ 'ਚ ਮੁਫਤ ਬੱਸ ਸਫ਼ਰ ਕਰਦੀਆਂ ਨੇ। 3.75 ਲੱਖ, ਲਗਭਗ 4 ਲੱਖ ਦੇ ਨੇੜੇ ਚੱਲੀਆਂ, 3,75,000 ਤੋਂ ਵੱਧ ਬੀਬੀਆਂ ਦਾ ਮੁਫਤ ਬੱਸ ਸਫ਼ਰ ਹਰ ਰੋਜ਼ ਦਾ। ਲਾਲਜੀਤ ਭੁੱਲਰ, ਪੰਜਾਬ ਟਰਾਂਸਪੋਰਟ ਦੇ ਮੰਤਰੀ, ਕਹਿੰਦੇ ਵੀ ਬੀਬੀਆਂ ਨੂੰ ਜਿਹੜੀ ਬੱਸ ਦੀ ਸਹੂਲਤ ਹੈ, ਮੁਫਤ ਬੱਸ ਸਫ਼ਰ ਦੀ ਸਹੂਲਤ ਹੈ, ਇਹ ਕੋਈ ਇਕੱਲੀ ਸਹੂਲਤ ਥੋੜ੍ਹਾ। ਉਹ ਕਹਿੰਦੇ ਇਹ ਤਾਂ ਬੀਬੀਆਂ ਦੇ ਲਈ ਇੱਕ ਆਜ਼ਾਦ ਹੋਣ ਦਾ, ਸਵੈਮਾਣ ਦਾ ਉਹਦਾ ਚਿੰਨ੍ਹ ਹੈ, ਉਹਦਾ ਪ੍ਰਤੀਕ ਹੈ। ਉਹ ਕਹਿੰਦੇ ਕਿ ਇਹ ਤਾਂ ਉਹਦਾ ਪ੍ਰਗਟਾਵਾ ਹੈ ਕਿ ਹਾਂ ਵੀ ਸਵੈਮਾਣ ਹੈ ਤਾਂ ਬੀਬੀਆਂ ਦੇ ਲਈ। ਅਸੀਂ ਕਹਿੰਦੇ ਇਸ ਲਈ ਇਸ ਯੋਜਨਾ ਲਈ ਤਾਂ ਅਸੀਂ ਜਿੱਥੋਂ ਮਰਜ਼ੀ ਫੰਡ ਅਰੇਂਜ ਕਰੀਏ ਕਰਕੇ ਦੇਵਾਂਗੇ। ਹੁਣ ਤੱਕ 28 ਮਹੀਨਿਆਂ 'ਚ ਲਗਭਗ 1500 ਕਰੋੜ ਰੁਪਈਆ ਖਰਚਾ ਆ ਲਿਆ ਇਸ ਉੱਪਰ। ਪਿਛਲੇ ਵਿੱਤੀ ਵਰ੍ਹੇ ਦੀ ਜੇ ਮੈਂ ਗੱਲ ਕਰਾਂ 2022-23 ਦੇ ਮਾਰਚ ਤੋਂ ਮਾਰਚ ਤੱਕ ਦੇ ਹਵਾਲੇ ਨਾਲ ਵੀ, ਤਾਂ 664 ਕਰੋੜ ਤੋਂ ਉੱਪਰ ਦਾ ਖਰਚਾ ਆਇਆ। ਤੇ ਜੇ 23-24 ਦੇ ਹਵਾਲੇ ਨਾਲ ਇਸੇ ਤਰ੍ਹਾਂ ਗੱਲ ਕਰੀਏ ਆਪਾਂ ਤਾਂ 700 ਕਰੋੜ ਲਗਭਗ ਖਰਚਾ ਆਇਆ, 694 ਕਰੋੜ ਤੋਂ ਉੱਪਰ ਦਾ। ਤੇ ਇੰਜ 28 ਕੁ ਮਹੀਨਿਆਂ ਦੇ ਵਿੱਚ ਆ ਜੇ 2 ਸਾਲਾਂ ਦਾ ਇਹ ਲਾ ਲਈਏ ਤਾਂ 1358 ਕਰੋੜ ਬਣਦਾ। ਬਾਕੀ 4-5 ਮਹੀਨੇ ਜਿਹੜੇ ਹੋਰ ਨੇ ਉਹਨਾਂ ਨੂੰ ਮਿਲਾ ਕੇ 28 ਕੁ ਮਹੀਨਿਆਂ ਦਾ 1548 ਕਰੋੜ ਤੋਂ ਉੱਪਰ ਮੁਫਤ ਬੀਬੀਆਂ ਦੇ ਬੱਸ ਸਫ਼ਰ ਦੇ ਲਈ ਪੰਜਾਬ ਦੇ ਖਜ਼ਾਨੇ ਤੇ ਬੋਝ ਪਿਆ।
ਹੁਣ ਇਸ ਨੂੰ ਨਵੇਂ ਯੋਜਨਾਵਾਂ ਨਾਲ ਵੀ ਸੋਚਿਆ ਜਾ ਰਿਹਾ ਕਿ ਆਧਾਰ ਕਾਰਡ ਦੀ ਬਜਾਏ ਇੱਕ ਸਪੈਸ਼ਲ ਕਾਰਡ ਬਣਾ ਲਈਏ। ਇਸ ਦੇ ਉੱਤੇ ਵੀ ਸਰਕਾਰ ਮੰਥਨ ਕਰ ਰਹੀ ਹੈ। ਸਰਕਾਰ ਇਹ 'ਤੇ ਵੀ ਮੰਥਨ ਕਰ ਰਹੀ ਹੈ ਕਿ ਜਿਹੜੀਆਂ ਬੀਬੀਆਂ ਰਿਟਰਨ ਭਰਦੀਆਂ, ਉਹਨਾਂ ਦੇ ਹਵਾਲੇ ਨਾਲ ਡਾਟਾ ਕੱਢਿਆ ਜਾਵੇ, ਜਿਹੜੀਆਂ ਸਰਕਾਰੀ ਜਾਂ ਚੰਗੀਆਂ ਪ੍ਰਾਈਵੇਟ ਪੋਸਟਾਂ 'ਤੇ ਹੈ ਉਹਨਾਂ ਦਾ ਡਾਟਾ ਵੱਖਰਾ ਕੱਢਿਆ ਜਾਵੇ, ਉਹਨਾਂ ਦੀ ਸਹੂਲਤ ਤੇ ਖਤਮ ਕੀਤੀ ਜਾਵੇ। ਇੱਦਾਂ ਦੀਆਂ ਕੁਝ ਯੋਜਨਾਵਾਂ 'ਤੇ ਵੀ ਕੰਮ ਹੋ ਰਿਹਾ। ਤੁਸੀਂ ਅੰਦਾਜ਼ਾ ਲਾ ਲਓ ਕਿ ਹਰ ਰੋਜ਼ ਪੰਜਾਬ ਰੋਡਵੇਜ, Punbus, PRTC, roadways, Punbus ਤੇ PRTC ਦੀਆਂ ਇਹਨਾਂ ਬੱਸਾਂ ਦੇ ਵਿੱਚ ਹਰ ਰੋਜ਼ 3.75 ਲੱਖ ਬੀਬੀਆਂ ਮੁਫਤ ਸਫ਼ਰ ਕਰਦੀਆਂ। ਮਤਲਬ ਹਰ ਘੰਟੇ 16,000 ਤੋਂ ਵੱਧ ਬੀਬੀਆਂ ਪੰਜਾਬ ਰੋਡਵੇਜ ਦੀਆਂ ਬੱਸਾਂ 'ਚ ਮੁਫਤ ਸਫ਼ਰ ਕਰਦੀਆਂ। ਮਤਲਬ ਹਰ ਮਿੰਟ 265 ਬੀਬੀਆਂ, ਹਰ ਮਿੰਟ ਦੇ ਵਿੱਚ, ਹਰ ਇੱਕ ਮਿੰਟ ਦੇ ਵਿੱਚ 265, ਹਰ ਇੱਕ ਘੰਟੇ ਦੇ ਵਿੱਚ 16,000 ਤੋਂ ਵੱਧ ਤੇ ਹਰ ਰੋਜ਼ ਰੋਜ਼ਾਨਾ 3.75 ਲੱਖ, 3,75,000 ਤੋਂ ਵੱਧ। ਸੋ ਇਹ ਸਥਿਤੀ ਹੈ। ਸੋ ਟਰਾਂਸਪੋਰਟ ਮੰਤਰੀ ਨੇ ਇਸ਼ਾਰਾ ਦਿੱਤਾ ਕਿ ਅਸੀਂ ਇਹਨੂੰ ਵਾਪਸ ਲੈਣ ਵਾਲੀ ਪ੍ਰਕਿਰਿਆ ਵੱਲ ਨਹੀਂ ਜਾ ਸਕਦੇ, ਇਸ ਨੂੰ ਬਰਕਰਾਰ ਰੱਖਾਂਗੇ, ਪਰ ਪੰਜਾਬ ਦੇ ਸਿਰ ਤੇ ਵੱਧ ਰਿਹਾ ਕਰਜ਼ੇ ਦਾ ਬੋਝ ਕਿਵੇਂ ਘਟਾਉਣਾ, ਇਹਦੀ ਨੀਤੀ ਤੇ ਕੋਈ ਗੱਲਬਾਤ ਨਹੀਂ। ਸਰਕਾਰ ਤਾਂ ਕੈਬਨਿਟ ਦੀ ਬੈਠਕ ਨਹੀਂ ਬੁਲਾ ਪਾ ਰਹੀ ਹੈ ਨਾ, ਉਹ ਤਾਂ ਹੋਰ ਮਸਲਿਆਂ 'ਚ ਇੰਨੀ ਉਲਝੀ ਆ ਕਿ ਉਹ ਤੋਂ ਕੈਬਨਿਟ ਦੀ ਬੈਠਕ ਨਹੀਂ ਹੋ ਪਾ ਰਹੀ। ਸੋ ਜਦੋਂ ਕਿ ਕੈਬਨਿਟ ਮੰਤਰੀਆਂ ਨੂੰ ਆਪਣਾ ਫਿਕਰ ਪਿਆ, ਪਤਾ ਨਹੀਂ ਕਦੋਂ ਛੁੱਟੀ, ਕਦੋਂ ਕੀ ਹੋ ਜਾਣਾ, ਪਰ ਅਗਲੇ ਕਹਿੰਦੇ ਵੀ ਅਸੀਂ ਬੀਬੀਆਂ ਦੀ ਸਹੂਲਤ ਦੀ ਛੁੱਟੀ ਨਹੀਂ ਕਰ ਸਕਦੇ ਕਿਉਂਕਿ ਸਾਨੂੰ ਮੂਹਰੇ ਜਿਮਨੀ ਚੋਣ ਵੀ ਹੈ, ਉਹ ਤੋਂ ਬਾਅਦ ਫਿਰ ਅਗਲੀਆਂ ਚੋਣਾਂ ਦੀ ਤਿਆਰੀ ਸ਼ੁਰੂ ਹੋ ਜਾਣੀ ਹੈ ਸਾਨੂੰ। ਸੋ ਇਸ ਲਈ ਇਹਨਾਂ ਤੋਂ ਪਿੱਛੇ ਹਟਣਾ ਔਖਾ ਹੈ। ਪਰ ਪੰਜਾਬ ਦੇ ਸਿਰ ਤੇ ਜਿਸ ਕਦਰ ਬੋਝ ਵਧ ਰਿਹਾ, ਉਹਦਾ ਇਸ਼ਾਰਾ ਇਹ ਕਰਦਾ ਕਿ 28 ਮਹੀਨਿਆਂ 'ਚ 1548 ਕਰੋੜ ਇਸ ਯੋਜਨਾ ਦੇ ਤਹਿਤ ਖਰਚਾ ਆ ਚੁੱਕਿਆ।